ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਕਬੱਡੀ ਅਪਡੇਟ YouTube channel ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ kabaadi tournament final result, ਜੋ ਕੱਲ 8 ਦਸੰਬਰ ਨੂੰ ਕਰਵਾਏ ਗਏ ਸਨ। ਤੇ ਕੱਲ 8 ਜਗ੍ਹਾ ਤੇ ਕਬੱਡੀ ਟੂਰਨਾਮੈਂਟ ਕਰਵਾਏ ਗਏ ਸਨ ਤੇ ਇੱਕ ਚੱਲਦਾ ਟੂਰਨਾਮੈਂਟ ਕਿਉਂ Cancel ਹੋਇਆ, ਉਸ ਬਾਰੇ ਵੀ ਦੱਸਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਪਹਿਲੇ ਕਬੱਡੀ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਪਹਿਲਾ ਕਬੱਡੀ ਟੂਰਨਾਮੈਂਟ ਅੱਬੂਵਾਲ ਲੁਧਿਆਣੇ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਸਰਪ੍ਰਾਈਜ਼ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਟੂਸੇ ਤੇ ਰਾਮਗੜ੍ਹ ਭੁੱਲਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਰਾਮਗੜ੍ਹ ਭੁੱਲਰ ਫਸਟ ਤੇ ਟੂਸੇ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆ ਕਾਲੀ ਸਿੱਧਵਾਂ ਬੇਟ ਵਾਲਾ, 7 ਕਬੱਡੀਆਂ ਪਾ ਕੇ 7 ਨੰਬਰ ਲੈਤੇ ਤੇ ਬੈਸਟ ਜਾਫੀ ਬਣਿਆ ਬੀ ਰਾਮਗੜ੍ਹ ਭੁੱਲਰ ਵਾਲਾ, 5 ਟੱਚ ਲੈ ਕੇ 2 ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਰਾਮਾ ਬਠਿੰਡਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 31,000 ਤੇ ਦੂਜਾ ਇਨਾਮ 21,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਗੀਜ਼ਰ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਕਾਲੇ ਕੇ ਤੇ ਰੋੜੀ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਰੋੜੀ ਫਸਟ ਤੇ ਕਾਲੇ ਕੇ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਫੌਜੀ ਫੱਗੂ ਵਾਲਾ, 8 ਕਬੱਡੀਆਂ ਪਾ ਕੇ 7 ਨੰਬਰ ਲੈਤੇ ਤੇ ਬੈਸਟ ਜਾਫੀ ਬਣੇਗਾ ਨਿੰਮਾ ਰੋੜੀ ਤੇ ਰਿੰਕੂ ਰੋੜੀ ਵਾਲਾ, ਦੋਨਾਂ ਨੇ 4-4 ਟੱਚ ਲੈ ਕੇ 3-3 ਜੱਫੇ ਲਾਏ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਅੱਗੇ ਗੱਲ ਕਰਦੇ ਹਾਂ ਕਨੇਚ ਸਾਹਨੇਵਾਲ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 31,000 ਤੇ ਦੂਜਾ ਇਨਾਮ 21,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ LEDਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਸਪਾਰ ਤੇ ਜਰਗੜੀ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਜਰਗੜੀ ਫਸਟ ਤੇ ਸਪਾਰ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੱਤੀ ਜਰਗੜੀ ਵਾਲਾ ਤੇ ਚਰਨੀ ਰਾਏ ਧਰਾਣੇ ਵਾਲਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਤੇ ਇੱਥੋਂ ਦੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਜਾਫੀ ਬਣੇਗਾ ਚਰਨੀ ਉੱਭਾਵਾਲ ਤੇ ਸਫੀ ਰਸੀਨ ਵਾਲਾ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ, ਦੋਨਾਂ ਨੇ 4-4 ਟੱਚ ਲੈ ਕੇ ਇੱਕ ਇੱਕ ਜੱਫਾ ਲਾਇਆ। ਅੱਗੇ ਗੱਲ ਕਰਦੇ ਹਾਂ ਹਰਪਾਲਪੁਰ ਪਟਿਆਲਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ LEDਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਰੱਤਾ ਥੇ ਤੇ ਬਨੂੜ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬਨੂੜ ਫਸਟ ਤੇ ਰੱਤਾ ਥੇ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਰਾਹੁਲ ਮੁਕੰਦਪੁਰੀਆ, 8 ਕਬੱਡੀਆਂ ਪਾ ਕੇ 7 ਨੰਬਰ ਲੈਤੇ ਤੇ ਬੈਸਟ ਜਾਫੀ ਬਣੇਗਾ ਬਿੱਲਾ ਬਨੂੜ ਵਾਲਾ, 5 ਟੱਚ ਲੈ ਕੇ 5 ਜੱਫੇ ਲਾਏ। ਤੇ ਅੱਗੇ ਗੱਲ ਕਰਦੇ ਹਾਂ ਲੰਬੀ ਸ੍ਰੀ ਮੁਕਤਸਰ ਸਾਹਿਬ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 41,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 51-5100 ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਸੂਰੇਵਾਲ ਤੇ ਕੋਟ ਭਾਈ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਕੋਟ ਭਾਈ ਦੀ ਟੀਮ ਫਸਟ ਰਹੀ ਤੇ ਸੂਰੇਵਾਲ ਦੀ ਟੀਮ ਸੈਕੰਡ।
ਤਾਂ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਾਗਾ ਬਾਂਸ ਸੂਰੇਵਾਲ, 11 ਕਬੱਡੀਆਂ ਪਾ ਕੇ 8 ਨੰਬਰ ਲੈਤੇ ਤੇ ਬੈਸਟ ਜਾਫੀ ਬਣਾਗਾ ਮੋਨੂ ਕੋਟ ਭਾਈ ਵਾਲਾ, 7 ਟੱਚ ਲੈ ਕੇ 3 ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੇ ਵਰਲਡ ਕਬੱਡੀ ਕੱਪ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਫਾਈਨਲ ਮੈਚ ਹੋਇਆ ਸੀ USA ਤੇ ਪਾਕਿਸਤਾਨ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਪਾਕਿਸਤਾਨ ਦੀ ਟੀਮ ਫਸਟ ਰਹੀ ਤੇ USA ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਾਗਾ ਮੋਹਸਨ ਬਲਾਲ ਢਿੱਲੋਂ, 21 ਕਬੱਡੀਆਂ ਪਾ ਕੇ 21 ਨੰਬਰ ਲੈਤੇ ਤੇ ਬੈਸਟ ਜਾਫੀ ਬਣਾਗਾ ਰਾਣਾ ਅਲੀ ਸਾਨ, 6 ਟੱਚ ਲੈ ਕੇ 3 ਜੱਫੇ ਲਾਏ। ਤੇ ਵਰਲਡ ਕੱਪ ਦੇ ਬੈਸਟਾਂ ਦੇ ਲਈ 11-1100 ਡਾਲਰ ਤੇ ਸੋਨੇ ਦੀਆਂ ਚੈਨਾਂ ਦਿੱਤੀਆਂ ਗਈਆਂ ਸਨ। ਅੱਗੇ ਗੱਲ ਕਰਦੇ ਹਾਂ ਨਰਾਲਾ ਦਿੱਲੀ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 61,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਲੱਖ ਲੱਖ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਬਾਹੂ ਅਕਬਰਪੁਰ ਤੇ ਫਰਵਾੜਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਫਰਵਾੜਾ ਸੈਕੰਡ ਤੇ ਬਾਹੂ ਅਕਬਰਪੁਰ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਗੋਰਾ ਰਸਾਲੋ ਵਾਲਾ, 8 ਕਬੱਡੀਆਂ ਪਾ ਕੇ 8 ਨੰਬਰ ਲੈਤੇ ਤੇ ਬੈਸਟ ਜਾਫੀ ਬਣੇਗਾ ਸ਼ੀਲੂ ਬਾਹੂ ਅਕਬਰਪੁਰ ਤੇ ਮਨੀਸ਼ ਬਾਹੂ ਅਕਬਰਪੁਰ। ਦੋਨਾਂ ਨੇ 5-5 ਟੱਚ ਲੈ ਕੇ 3-3 ਜੱਫੇ ਲਾਏ ਤੇ ਦੋਨੇ ਜਵੈਂਟ ਬੈਸਟ ਜਾਫੀ ਬਣੇ। ਤੇ ਹੁਣ ਗੱਲ ਕਰਦੇ ਹਾਂ ਗੋਬਿੰਦਪੁਰਾ ਬਠਿੰਡਾ ਕਬੱਡੀ ਟੂਰਨਾਮੈਂਟ ਚੱਲਦਾ Cancel ਕਿਉਂ ਹੋਇਆ। ਪਹਿਲਾ ਇਨਾਮ 81,000 ਤੇ ਦੂਜਾ ਇਨਾਮ 61,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 11-11,000 ਰੁਪਏ ਸੀ। ਤੇ ਉੱਥੇ ਦੂਜਾ ਰਾਊਂਡ ਚੱਲਦਾ ਸੀ ਭਾਈ ਰੂਪਾ ਤੇ ਭੋਤਨੇ ਦੀਆਂ ਟੀਮਾਂ ਦੇ ਵਿਚਕਾਰ, ਤੇ ਚੱਲਦੇ ਮੈਚ ਦੇ ਵਿੱਚ ਕੁਝ ਬਾਹਰੋਂ ਦਾਰੂ ਪੀਤੀ ਵਾਲੇ ਬੰਦੇ ਆ ਕੇ ਗਰਾਊਂਡ ਦੇ ਵਿੱਚ ਲੜਨ ਲੱਗ ਪਏ। ਤੇ ਬਾਕੀ ਤੁਸੀਂ ਪੂਰੀ ਵੀਡੀਓ ਦੇਖੋ ਤੇ ਬਾਕੀ ਫੇਰ ਗੱਲ ਕਰਦੇ ਆਂ।
ਪਲੀਜ਼ ਬੇਨਤੀ ਆ ਯਾਰ, ਕੁਝ 4-5 ਮੁਲਾਜ਼ਮ ਵਗੈਰਾ ਪੰਜਾਬ ਪੁਲਿਸ ਦੇ ਮੰਗਾ ਲਓ ਤਾਂ ਬੈਸਟ ਰਹੂਗਾ, ਕੋਈ ਕਿਸੇ ਦਾ ਨੁਕਸਾਨ ਨਾ ਹੋ ਜਾਏ। ਸਾਰੀ ਆ ਮੇਰੇ ਮਿੱਤਰੋ, ਛੋਟੇ ਵੀਰ, ਸਿਕਿਉਰਿਟੀ ਹੈ। ਟੂਰਨਾਮੈਂਟ ਕਰਾਉਣੇ ਹੋ ਤਾਂ ਤੁਹਾਨੂੰ ਪੰਜਾਬ ਪੁਲਿਸ ਦੀ ਪਹਿਲਾਂ ਥਾਣੇ ਵਾਲੀ ਮਨਜ਼ੂਰੀ ਲੈਣੀ ਜ਼ਰੂਰੀ ਹੁੰਦੀ ਹੈ। ਇਹ ਮੇਰੇ ਭਰਾ ਤੁਸੀਂ ਵੀਰ ਹੋ, ਕਿਉਂਕਿ ਨਹੀਂ ਚਾਹੁੰਦਾ ਯਾਰ ਬਈ ਕੋਈ ਐਦਾਂ ਦਾ ਕਿਸੇ ਦਾ ਕੋਈ ਫਸਾਦ ਹੋਵੇ। ਆਪਣੇ ਵੀਰ ਹੋ, ਛੋਟੇ ਵੀਰੋ, ਕੋਈ ਵੱਡਾ ਵੀਰ ਹੋ।
ਠੀਕ ਹੈ ਬਾਈ ਜੀ, ਕਮੇਟੀ ਦਾ ਇੱਕੋ ਫੈਸਲਾ ਜੀ, ਹੁਣ ਮੈਚ ਕੱਲ ਨੂੰ ਹੋਣਗੇ। ਪਰ ਆਹ ਇੱਕ ਮੈਚ ਕਿੰਨੇ ਨੰਬਰ ਰਹਿ ਗਏ ਦੇ? ਇਹਦਾ ਇੱਕ ਨੰਬਰ ਰਹਿੰਦਾ, ਇਹ ਕਰਵਾ ਲਓ ਬਾਈ ਜੀ। ਬਾਕੀ ਮੈਚ ਬਾਈ ਜੀ ਸਾਰੇ ਕੱਲ ਨੂੰ ਹੋਣਗੇ, ਆਹ ਇੱਕ ਮੈਚ ਹੀ ਹੋਊ ਬਸ ਅੱਜ।
ਆਹ ਥੋੜੀ ਯਾਰ ਗੱਲ ਆ, ਜਾਂ ਤਾਂ ਕੋਈ ਜਿਹੜਾ ਜ਼ਿੰਮੇਵਾਰੀ ਲੈਣੇ ਫਿਰ ਸਾਂਭੋ ਯਾਰ ਉਹਨੂੰ। ਆਹ ਥੋੜੀ ਗੱਲ ਆ ਯਾਰ, ਇੱਥੇ ਕੋਈ ਗੱਲਬਾਤ ਹੋ ਗਈ ਮੁੜ ਕੇ ਕੌਣ ਜ਼ਿੰਮੇਵਾਰ ਆ ਯਾਰ ਦੱਸੋ। ਆਹ ਕੋਈ ਜਾ ਕੇ ਗੱਲ ਤਾਂ ਕਰੋ ਯਾਰ ਕੋਈ, ਯਾਰ Cancel ਆ ਸਾਡੇ ਵੱਲੋਂ ਤਾਂ ਬਾਈ, ਬਸ ਸਿੱਧੀ ਗੱਲ ਆ।
ਮੈਨੂੰ ਐਂ ਦੱਸੋ, ਇੱਕ ਦਿਨ ਪਹਿਲਾਂ ਟੂਰਨਾਮੈਂਟ ਹੁੰਦੇ ਆ ਸਾਰੇ ਸਾਹਿਬ ਸੱਚੇ, ਇੱਕ ਵੀ ਬੰਦਾ ਦਾਰੂ ਵਾਲਾ ਕੋਈ ਅੰਦਰ ਵੜ ਕੇ ਦਿਖਾਵੇ। ਆਈ ਉਹ ਦਾਰੂ ਪੀ ਕੇ ਯਾਰ ਅੰਦਰ ਵੜੀ ਫਿਰਦੇ ਤੁਸੀਂ ਯਾਰ, ਕਮਾਲ ਕਰੀ ਜਾਂਦੇ ਯਾਰ, ਕਿਉਂ ਗੰਦ ਪਾਇਆ ਤੁਸੀਂ ਯਾਰ? ਵਧੀਆ ਟੂਰਨਾਮੈਂਟ ਹੋ ਜਾਂਦਾ, ਤੁਸੀਂ ਕਿਉਂ ਪਿੰਡ ਦੀ ਬੇਇੱਜ਼ਤੀ ਕਰਾਉਣ ਤੇ ਆਏ ਪਏ? ਮੈਨੂੰ ਸਮਝ ਨਹੀਂ ਆਉਂਦੀ ਯਾਰ। ਹਾਂ, ਇੱਕ ਮਿੰਟ ਯਾਰ, ਉਹ ਯਾਰ ਦਾਰੂ ਵਾਲੇ।
ਤੇ ਇੱਥੇ ਕਮੇਟੀ ਤੇ ਖਿਡਾਰੀਆਂ ਦੀ ਕੋਈ ਗਲਤੀ ਨਹੀਂ, ਤੇ ਇੱਥੇ ਕੁਝ ਬੰਦੇ ਹੁੰਦੇ ਆ ਟੂਰਨਾਮੈਂਟ ਖਰਾਬ ਕਰਨ ਵਾਲੇ, ਉਹਨਾਂ ਨੇ ਟੂਰਨਾਮੈਂਟ ਖਰਾਬ ਕਰ ਦਿੱਤਾ। ਤੇ ਅੱਜ ਚੱਲੇ ਤੋਂ ਹੀ ਪਤਾ ਲੱਗੂਗਾ ਕਿ ਅੱਜ ਟੂਰਨਾਮੈਂਟ ਕਰਵਾਇਆ ਜਾਊਗਾ ਜਾਂ ਨਹੀਂ। ਤੇ ਬਾਕੀ ਸਾਰੀ ਕਮੇਟੀਆਂ ਨੂੰ ਬੇਨਤੀ ਹੈ ਕਿ ਜਦੋਂ ਟੂਰਨਾਮੈਂਟ ਤੇ NRPA ਲਾਉਣੇ ਆ ਤੇ ਪੁਲਿਸ ਪ੍ਰਬੰਧ ਵੀ ਜ਼ਰੂਰ ਰੱਖਿਆ ਕਰੋ ਤੇ ਟੂਰਨਾਮੈਂਟ ਨਾ ਖਰਾਬ ਹੋ ਸਕੇ। ਤੇ ਹਾਂਜੀ, ਇਹ ਸੀ 8 ਦਸੰਬਰ ਦੇ ਕਬੱਡੀ ਟੂਰਨਾਮੈਂਟਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਕਬੱਡੀ ਦੀਆਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।